ਮੋਦੀ ਸਰਕਾਰ, ਮੋਦੀ ਸਰਕਾਰ, ਕਾਲੇ ਕਾਨੂੰਨ, ਕਾਲੇ ਕਾਨੂੰਨ, ਕਾਲੇ ਕਾਨੂੰਨ, ਕਾਲੇ ਕਾਨੂੰਨ, ਕਾਲੇ ਕਾਨੂੰਨ, ਕਾਲੇ ਕਾਨੂੰਨ ਰੱਦ ਕਰੋ, ਕਾਲੇ ਕਾਨੂੰਨ ਰੱਦ ਕਰੋ, ਕਾਲੇ ਕਾਨੂੰਨ ਰੱਦ ਕਰੋ। ਮੋਦੀ ਸਰਕਾਰ ਮੁਰਦਾਬਾਦ। ਜਵਾਨ ਕਿਸਾਨ ਮਜ਼ਦੂਰ ਏਕਤਾ, ਕਿਸਾਨ ਜਵਾਨ ਏਕਤਾ, ਕਿਸਾਨ ਜਵਾਨ ਏਕਤਾ। ਸਾਬਕਾ ਸੈਨਿਕ ਸੰਘਰਸ਼ ਕਮੇਟੀ, ਸਾਬਕਾ ਸੈਨਿਕ ਸੰਘਰਸ਼ ਕਮੇਟੀ, ਸਾਬਕਾ ਸੈਨਿਕ ਸੰਘਰਸ਼ ਕਮੇਟੀ। ਮੋਦੀ ਸਰਕਾਰ, ਮੋਦੀ ਸਰਕਾਰ, ਮੋਦੀ ਸਰਕਾਰ, ਮੋਦੀ ਸਰਕਾਰ, ਮੋਦੀ ਸਰਕਾਰ।
ਬਾਈਪਾਸ ਹਰਿਆਣਾ ਤੇ ਬੈਠੇ ਮੇਰੇ ਕਿਸਾਨ ਭਰਾਵੋ, ਬੀਬੀਓ ਤੇ ਸਾਡੇ ਸਾਬਕਾ ਸੈਨਿਕ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਬਕਾ ਸੈਨਿਕ ਪਹਿਲੇ ਦਿਨ ਤੋਂ ਹੀ ਕਿਸਾਨਾਂ ਦੇ ਮੋਰਚੇ ਦੇ ਵਿੱਚ ਸਮਰਥਨ ਦੇ ਰਹੇ ਆ ਔਰ ਤੁਹਾਡਾ ਜਿਹੜਾ ਇਕੱਠ ਆ ਇਕੱਤੀ ਜਥੇਬੰਦੀਆਂ ਦਾ, ਉਹ ਪੂਰੇ ਆਲ ਇੰਡੀਆ ਲੈਵਲ ਤੇ ਜਿਹੜੀ ਤਿੰਨ ਸੌ ਪੰਜ ਸੌ ਦੁਨੀਆ ਜਿਹੜੀ ਇਕੱਠੀ ਹੋ ਗਈ ਆ, ਇਹ ਤੁਹਾਡੇ ਇਕੱਠ ਤੋਂ ਅਸੀਂ ਵੀ ਬਹੁਤ ਕੁਝ ਸਿੱਖਿਆ ਵਾ। ਤੁਹਾਡੇ ਤੋਂ ਸਿੱਖਿਆ ਲੈ ਕੇ ਅਸੀਂ ਵੀ ਆਪਣੇ ਜਿਹੜੀਆਂ ਜਵਾਨਾਂ ਦੀਆਂ ਯੂਨੀਅਨ ਆ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਪੰਜਾਬ ਲੈਵਲ, ਹਰਿਆਣਾ, ਜਿੰਨੇ ਵੀ ਸਟੇਟ, ਕਿਉਂਕਿ ਮੈਂ ਨੈਸ਼ਨਲ ਐਡਵਾਈਜ਼ਰ ਪੰਜ ਸੱਤ ਸਟੇਟਾਂ ਦੀ ਸਾਡੀ ਸੰਘਰਸ਼ ਕਮੇਟੀ ਆ, ਉਹਦਾ ਮੈਂ ਨੈਸ਼ਨਲ ਐਡਵਾਈਜ਼ਰ ਆ। ਅਸੀਂ ਉਪਰਾਲਾ ਕਰ ਰਹੇ ਹਾਂ ਕਿ ਅਗਲਾ ਵੀ ਜੋ ਤੁਹਾਡਾ ਪ੍ਰੋਗਰਾਮ ਹੋਏਗਾ, ਭਾਵੇਂ ਦਿੱਲੀ ਜਾਣ ਦਾ ਪ੍ਰੋਗਰਾਮ ਹੋਏ, ਉਹਦੇ ਵਿੱਚ ਪੰਜਾਬ ਹਰਿਆਣਾ ਦੇ ਵੱਧ ਤੋਂ ਵੱਧ ਸਾਡੇ ਜਵਾਨ ਸ਼ਮੂਲੀਅਤ ਕਰਨਗੇ। ਔਰ ਅਸੀਂ ਪੰਜਾਬ ਦੇ ਵਿੱਚ ਵੀ ਜਿਹੜੀਆਂ ਸਾਡੀਆਂ ਛੋਟੀਆਂ ਛੋਟੀਆਂ ਜਥੇਬੰਦੀਆਂ ਸੀ, ਉਹਨਾਂ ਨੂੰ ਇੱਕ ਕਰਨ ਦਾ ਉਪਰਾਲਾ ਕਰ ਰਹੇ ਹਾਂ। ਆ ਤਿੰਨ ਚਾਰ ਦਿਨ ਹੀ ਪਹਿਲੇ ਅਸੀਂ ਸੰਭੂ ਬਾਰਡਰ ਤੇ ਵੀ ਜਾ ਕੇ ਆਏ ਹਾਂ। ਉੱਥੇ ਵੀ ਬੜਾ ਵੱਡਾ ਕਾਫਲਾ ਸਾਡੇ ਜੇਸੀਓ ਜਵਾਨਾਂ ਦਾ ਉੱਥੇ ਪਹੁੰਚਿਆ ਔਰ ਉੱਥੇ ਅਸੀਂ ਸ਼ਮੂਲੀਅਤ ਕੀਤੀ ਆ ਔਰ ਸਮਰਥਨ ਦਿੱਤਾ। ਬਾਕੀ ਰਹੀ ਗੱਲ ਸਾਡੇ ਜੇਸੀਓ ਜਵਾਨ, ਜੋ ਅਸੀਂ ਜਵਾਨ ਆ, ਅਸੀਂ ਜਿਹੜੇ ਪੂਰੇ ਇੰਡੀਆ ਦੇ ਵਿੱਚ ਜਿਹੜੇ ਬਾਰਡਰਾਂ ਦੇ ਉੱਤੇ ਡਿਊਟੀਆਂ ਦੇ ਰਹੇ ਆ, ਦੇਸ਼ ਦੀ ਖਾਤਰ ਸ਼ਹੀਦੀਆਂ ਪਾ ਰਹੇ ਨੇ, ਉਹ ਭਰਾਵੋ ਤੁਹਾਡੇ ਕਿਸਾਨਾਂ ਦੇ ਔਰ ਮਜ਼ਦੂਰਾਂ ਦੇ ਬੱਚੇ ਨੇ।
ਕਿਸੇ ਵੀ ਸਾਹੂਕਾਰ ਦਾ ਜਾਂ ਕਿਸੇ ਮੰਤਰੀ, ਐਮਐਲਏ, ਐਮਪੀ ਦਾ ਬੱਚੇ ਨਹੀਂ ਹੈ। ਇਸ ਕਰਕੇ ਸਾਡਾ ਜਿਹੜਾ ਵਾ ਸਾਡਾ ਮੁੱਢਲਾ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਆਪਣੇ ਕਿਸਾਨ ਭਰਾਵਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਇਹਨਾਂ ਦੇ ਸੰਘਰਸ਼ ਦੇ ਵਿੱਚ ਯੋਗਦਾਨ ਪਾਈਏ। ਇਸ ਕਰਕੇ ਜੋ ਮੋਦੀ ਸਰਕਾਰ ਨੇ ਤਿੰਨ ਆਰਡੀਨੈਂਸ ਲਿਆਂਦੇ ਆ, ਉਹਦੇ ਉਹਦੇ ਕਿਸਾਨਾਂ ਦੇ ਸਮਰਥਨ ਦੇ ਵਿੱਚ ਅਸੀਂ ਜਿਹੜਾ ਪੂਰੇ ਪੂਰੇ ਦੇਸ਼ ਭਰ ਦੇ ਸਾਬਕਾ ਸੈਨਿਕ ਕਿਸਾਨਾਂ ਦੇ ਨਾਲ ਆ। ਰਹੀ ਗੱਲ ਜਿਹੜਾ ਮੋਦੀ ਸਰਕਾਰ ਆ, ਇਹਨੇ ਚੌਦਾਂ ਦੇ ਵਿੱਚ ਸਭ ਤੋਂ ਪਹਿਲੇ ਸਾਡੇ ਜਵਾਨਾਂ ਦੀ ਇਹਨਾਂ ਵਾਅਦਾ ਕਰਕੇ ਸਾਡੇ ਨਾਲ ਵਾਅਦਾ ਖਿਲਾਫੀ ਕੀਤੀ ਆ। ਜਿਹੜਾ ਵਨ ਰੈਂਕ ਵਨ ਪੈਨਸ਼ਨ ਦਾ ਮੁੱਦਾ, ਉਹ ਕੇਵਲ ਤੇ ਕੇਵਲ ਢਾਈ ਤਿੰਨ ਚਾਰ ਪਰਸੈਂਟ ਦੇ ਅਧਿਕਾਰੀ ਆ, ਉਹਨਾਂ ਨੂੰ ਮਿਲਿਆ। ਬਾਕੀ ਜਿਹੜੇ ਜਵਾਨ ਅਸੀਂ ਸਤਾਨਵੇਂ ਪਰਸੈਂਟ ਅਸੀਂ ਉਹ ਤੋਂ ਵਾਂਝੇ ਆ। ਔਰ ਇਹ ਜਿਹੜਾ ਸੋਸ਼ਲ ਮੀਡੀਆ, ਟੀਵੀ ਦੇ ਉੱਤੇ, ਪੇਪਰਾਂ ਖਬਰ ਲਾਉਂਦਾ ਕਿ ਮੈਂ ਤੇ ਅੱਜ ਤੱਕ ਕਿਸੇ ਨੇ ਵਨ ਰੈਂਕ ਵਨ ਪੈਨਸ਼ਨ ਨਹੀਂ ਦਿੱਤਾ, ਸੱਤਰ ਸਾਲ ਦਾ ਮੁੱਦਾ ਸੀਗਾ, ਮੈਂ ਦੇਤਾ। ਭਰਾਵੋ, ਇਹਨੇ ਬਿਲਕੁਲ ਸਾਡੇ ਨਾਲ ਝੂਠ ਬੋਲਿਆ।
ਮੈਂ ਸਾਬਕਾ ਸੂਬੇਦਾਰ ਮੇਜਰ ਐਸਪੀ ਸਿੰਘ ਗੋਸਲ, ਸਾਬਕਾ ਸੈਨਿਕ ਸੰਘਰਸ਼ ਕਮੇਟੀ ਦਾ ਨੈਸ਼ਨਲ ਐਡਵਾਈਜ਼ਰ, ਪੰਜਾਬ, ਹਰਿਆਣਾ, ਦਿੱਲੀ, ਯੂਪੀ, ਮੱਧਿਆ ਪ੍ਰਦੇਸ਼। ਅਸੀਂ ਐਜ ਏ ਸਾਬਕਾ ਸੈਨਿਕ, ਕਿਉਂਕਿ ਅਸੀਂ ਪੂਰੇ ਦੇਸ਼ ਦੇ ਜਿਹੜੇ ਸਾਬਕਾ ਸੈਨਿਕ ਜਾਂ ਜਿਹੜੇ ਸਾਡੇ ਜਵਾਨ ਬਾਰਡਰਾਂ 'ਤੇ ਡਿਊਟੀਆਂ ਦੇ ਰਹੇ ਨੇ, ਪੂਰੇ ਦੇਸ਼ ਦੇ ਜਿਹੜੇ ਆ ਨੱਬੇ ਨੱਬੇ ਪਰਸੈਂਟ ਜਿਹੜੇ ਜਵਾਨ ਨੇ ਜਾਂ ਸਾਡੇ ਅਸੀਂ ਐਸਐਸਮੈਨ ਆ, ਅਸੀਂ ਕਿਸਾਨਾਂ ਦੇ ਔਰ ਮਜ਼ਦੂਰਾਂ ਦੇ ਬੱਚੇ ਆ। ਇਸ ਕਰਕੇ ਇਹ ਜਿਹੜਾ ਮੋਦੀ ਸਰਕਾਰ ਨੇ ਇਹ ਤਿੰਨ ਆਰਡੀਨੈਂਸ, ਕਾਲੇ ਕਾਨੂੰਨ ਜਿਹੜੇ ਪਾਸ ਕੀਤੇ ਆ, ਉਹ ਉਹਦਾ ਸਾਨੂੰ ਸਾਬਕਾ ਸੈਨਿਕ, ਉਹ ਸਾਡੇ ਜਿਹੜੇ ਜਵਾਨ ਬਾਰਡਰਾਂ 'ਤੇ ਡਿਊਟੀਆਂ ਦੇ ਰਹੇ ਆ, ਉਹਨਾਂ ਨਾਲ ਉਹਨਾਂ ਦੇ ਉੱਤੇ ਵੀ ਇਫੈਕਟ ਹੋਏਗਾ, ਕਿਉਂਕਿ ਉਹ ਵੀ ਕਿਸਾਨਾਂ ਦੇ ਬੱਚੇ ਨੇ, ਉਹ ਵੀ ਜ਼ਮੀਨਾਂ ਵਾਲੇ ਨੇ। ਇਸ ਕਰਕੇ ਅਸੀਂ ਜਿਹੜਾ ਵਾ ਸਾਬਕਾ ਸੈਨਿਕਾਂ ਵੱਲੋਂ ਪਹਿਲੇ ਦਿਨ ਤੋਂ ਹੀ ਆਪਣਾ ਕਿਸਾਨ ਜਥੇਬੰਦੀਆਂ ਜਿਹੜਾ ਸਾਂਝਾ ਮੋਰਚਾ ਵਾ, ਉਹਦੇ ਵਿੱਚ ਸਮਰਥਨ ਕਰ ਰਹੇ ਹਾਂ। ਔਰ ਜਿਹੜੀਆਂ ਇਹਨਾਂ ਦੀਆਂ ਇਕੱਤੀ ਜਥੇਬੰਦੀਆਂ ਜਾਂ ਪੂਰੇ ਆਲ ਇੰਡੀਆ ਲੈਵਲ 'ਤੇ ਜਿਹੜੀਆਂ ਢਾਈ ਸੌ ਤਿੰਨ ਸੌ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ, ਅਸੀਂ ਇਹਨਾਂ ਦਾ ਬਹੁਤ ਹੀ welcome ਕਰਦੇ ਹਾਂ। ਬਹੁਤ ਹੀ ਇਹ ਜਿਹੜਾ ਵਧੀਆ ਉਪਰਾਲਾ ਹੋਇਆ ਕਿ ਪਹਿਲੀ ਦਫਾ ਹੋਇਆ ਕਿ ਜਿਹੜਾ ਦੇਸ਼ ਦੇ ਵਿੱਚ ਇੰਨੀਆਂ ਕਿਸਾਨ ਜਥੇਬੰਦੀਆਂ ਜਿਹੜੀਆਂ ਇਕੱਠੀਆਂ ਹੋਈਆਂ ਨੇ। ਇਹਨਾਂ ਤੋਂ ਵੀ ਅਸੀਂ ਵੀ ਸਬਕ ਲੈ ਕੇ ਸਾਡੀਆਂ ਵੀ ਜਿਹੜੀਆਂ ਜੇਸੀਓ ਜਵਾਨ ਦੀਆਂ ਯੂਨੀਅਨ ਨੇ ਪੰਜਾਬ ਲੈਵਲ, ਪੂਰੇ ਹਰਿਆਣਾ, ਹੋਰ ਵੀ ਸਟੇਟਾਂ ਦੇ ਵਿੱਚ, ਅਸੀਂ ਉਹਨਾਂ ਨੂੰ ਇੱਕ ਮੰਚ 'ਤੇ ਇਕੱਠਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਹੁਣੇ ਤੋਂ ਦੋ ਚਾਰ ਦਿਨ ਹੀ ਪਹਿਲੇ ਸੰਭੂ ਬਾਰਡਰ ਦੇ ਉੱਤੇ ਵੀ ਆਪਾਂ ਜਿਹੜਾ ਬੜਾ ਵੱਡਾ ਕਾਫਲਾ ਲੈ ਕੇ ਉੱਥੇ ਸਮਰਥਨ ਕੀਤਾ ਸੀਗਾ। ਉੱਥੇ ਪਟਿਆਲਾ ਦੀ ਜਿਹੜੀ ਪਟਿਆਲਾ ਦੇ ਜਿਹੜੇ ਸਾਬਕਾ ਸੈਨਿਕ ਹੈ, ਉਹਨਾਂ ਦਾ ਸਮਰਥਨ ਉਹਨਾਂ ਦੇ ਸਮਰਥਨ ਦੇ ਵਿੱਚ ਅਸੀਂ ਗਏ ਸੀਗੇ ਔਰ ਕਿਸਾਨ ਮੋਰਚਾ ਜਿਹੜਾ ਰੇਲਵੇ ਪਲੇਟਫਾਰਮ ਸੰਭੂ ਲੱਗਾ, ਉਹਦੇ ਵਿੱਚ ਵੀ ਅਸੀਂ ਸਮਰਥਨ ਕੀਤਾ। ਹੁਣ ਅੱਗੇ ਤੋਂ ਜੋ ਵੀ ਕਿਸਾਨਾਂ ਦਾ, ਇਹਨਾਂ ਜਥੇਬੰਦੀਆਂ ਦਾ ਜੋ ਵੀ ਇਹਨਾਂ ਦਾ ਅਗਲਾ ਹੁਕਮ ਹੋਏਗਾ, ਅਸੀਂ ਇਹਨਾਂ ਦੇ ਨਾਲ ਕੰਟੀਨਿਊ ਸਪੋਰਟ ਕਰਾਂਗੇ, ਕਿਉਂਕਿ ਅਸੀਂ ਵੀ ਕਿਸਾਨਾਂ ਦੇ ਹੀ ਬੱਚੇ ਆ, ਜਵਾਨਾਂ ਦੇ ਬੱਚੇ ਆ। ਇਸ ਕਰਕੇ ਇਹ ਜਿਹੜਾ ਬਹੁਤ ਹੀ ਘਟੀਆ ਜਿਹੜੇ ਕਾਨੂੰਨ, ਕਾਲੇ ਕਾਨੂੰਨ ਜਿਹੜੇ ਮੋਦੀ ਨੇ ਪਾਸ ਕੀਤੇ ਆ, ਜਿੰਨਾ ਚਿਰ ਇਹ ਵਾਪਸ ਨਹੀਂ ਲੈਂਦਾ ਤਾਂ ਇਹ ਕਿਸਾ ਜਿੱਥੇ ਅਗਲਾ ਜੋ ਵੀ ਇਹਨਾਂ ਦਾ ਪ੍ਰੋਗਰਾਮ ਹੋਏਗਾ ਜਾਂ ਦਿੱਲੀ ਜਾਣ ਦਾ, ਅਸੀਂ ਪੂਰੇ ਦੇਸ਼ ਦੇ ਜਿਹੜੇ ਸਾਬਕਾ ਸੈਨਿਕ ਆ ਇਕੱਠੇ ਹੋ ਕੇ ਇਹਨਾਂ ਦੇ ਨਾਲ ਅਗਲਾ ਜਿਹੜਾ ਪ੍ਰੋਗਰਾਮ, ਜਿੰਨਾ ਚਿਰ ਮੋਦੀ ਜਿਹੜਾ ਵਾ ਆਪਣੇ ਕਾਲੇ ਕਾਨੂੰਨ ਵਾਪਸ ਨਹੀਂ ਲੈਂਦਾ ਤੇ ਓਨਾ ਚਿਰ ਇਹਨਾਂ ਦਾ ਅਸੀਂ ਸਮਰਥਨ ਕਰਦੇ ਰਵਾਂਗੇ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਗੁਰਮੀਤ ਸਿੰਘ ਪਾਲਾ, ਪ੍ਰਧਾਨ Indian people theatre association Gurdaspur, ਜਿਹੜਾ ਕਿ ਇਪਟਾ ਪੰਜਾਬ ਦੇ ਸੱਦੇ ਉੱਤੇ ਅੱਜ ਕਿਸਾਨਾਂ ਦੀ ਹਮਾਇਤ ਦੇ ਵਿੱਚ ਇੱਕ ਵੱਡਾ ਜਥਾ ਲੈ ਕੇ ਇੱਥੇ ਪਹੁੰਚੇ ਆ। ਕਿਸਾਨ ਜਿਹੜਾ ਕਿ ਦੇਸ਼ ਦਾ ਅੰਨਦਾਤਾ, ਜਿਹਨੂੰ ਸਾਡੇ ਦੇਸ਼ ਦੀ ਸੈਂਟਰ ਦੀ ਸਰਕਾਰ ਮਾਰਨਾ ਚਾਹੁੰਦੀ ਆ। ਜੇ ਕਿਸਾਨ ਮਰ ਗਿਆ ਤੇ ਸਾਰਾ ਜਿਹੜਾ ਉਹ ਮਜ਼ਦੂਰ ਵੀ ਮਰ ਜੂਗਾ, ਨਾਲ ਛੋਟਾ ਵਪਾਰੀ, ਛੋਟਾ ਦੁਕਾਨਦਾਰ ਵੀ ਮਰ ਜੂਗਾ। ਤੇ ਜਦ ਤੱਕ ਇਹਨਾਂ ਦਾ ਸੰਘਰਸ਼ ਰਹੂਗਾ, ਇਪਟਾ ਗੁਰਦਾਸਪੁਰ ਜਿਹੜੀ ਕਿ ਲੇਖਕਾਂ ਦੀ, ਕਲਾਕਾਰਾਂ ਦੀ, ਬੁੱਧੀਜੀਵੀਆਂ ਦੀ ਤੇ ਫਿਲਮ ਐਕਟਰਾਂ ਦੀ ਜਥੇਬੰਦੀ ਆ, ਉਹ ਇਹਦਾ ਪੂਰਨ ਤੌਰ ਤੇ ਸਹਿਯੋਗ ਦਿੰਦੀ ਰਹੂਗੀ ਜਦ ਤੱਕ ਸੰਘਰਸ਼ ਰਹੇਗਾ। ਜਿੰਦਾਬਾਦ।
ਅੱਜ ਸਾਡੀਆਂ ਦੇਸ਼ ਪੱਧਰ ਦੀਆਂ ਚਾਰ ਸੌ ਕਿਸਾਨ ਜਥੇਬੰਦੀਆਂ ਵੱਲੋਂ ਪੰਜਾਬ ਕੇਂਦਰ ਦੀ ਸਰਕਾਰ ਨੇ ਜਿਹੜੇ ਖੇਤੀ ਵਿਰੋਧੀ ਤਿੰਨ ਆਰਡੀਨੈਂਸ ਪਾਸ ਕੀਤੇ ਨੇ, ਉਹਨਾਂ ਦੇ ਵਿਰੋਧ ਦੇ ਵਿੱਚ, ਪੰਜਾਬ ਦੇ ਸੰਘਰਸ਼ ਦੀ ਹਮਾਇਤ ਦੇ ਵਿੱਚ ਸਾਰੇ ਦੇਸ਼ ਦੇ ਵਿੱਚ ਅੱਜ ਜਿਹੜਾ ਨੈਸ਼ਨਲ ਹਾਈਵੇ ਜਾਮ ਕਰਕੇ ਜਿਹੜਾ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ। ਔਰ ਸਾਡਾ ਜਿਹੜਾ ਇਹ ਤਹੱਈਆ ਕਿ ਜਿੰਨੀ ਦੇਰ ਤੱਕ ਇਹ ਕਾਨੂੰਨ ਰੱਦ ਨਹੀਂ ਹੁੰਦੇ, ਸਾਡਾ ਸੰਘਰਸ਼ ਜਾਰੀ ਰਹੂਗਾ। ਮੋਦੀ ਸਰਕਾਰ ਜਿਹੜੀ ਹੈ, ਪੰਜਾਬ ਦੇ ਕਿਸਾਨਾਂ ਦੇ ਸੰਘਰਸ਼ ਨੂੰ ਲੀਹੋਂ ਲਾਹੁਣ ਦੇ ਲਈ ਉਹਨੇ ਖੁਦ ਜਿਹੜਾ ਹੁਣ ਮਾਲ ਗੱਡੀਆਂ ਆਪ ਬੰਦ ਕੀਤੀਆਂ ਨੇ, ਬਹਾਨੇਬਾਜ਼ੀ ਕਰ ਰਹੀ ਹੈ ਕਿ ਪੰਜਾਬ ਦੀ ਘੇਰਾਬੰਦੀ ਕੀਤੀ ਜਾਵੇ, ਇੱਥੋਂ ਦੇ ਲੋਕਾਂ ਨੂੰ ਮਜਬੂਰ ਕੀਤਾ ਜਾਏ ਔਰ ਸੰਘਰਸ਼ਾਂ ਤੋਂ ਲਾਹ ਕੇ ਜਿਹੜਾ ਨਾ ਆਪਸ ਵਿੱਚ ਲੜਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹਨੂੰ ਪੰਜਾਬ ਦੇ ਕਿਸਾਨ ਕਿਸੇ ਹਾਲਤ ਵਿੱਚ ਵੀ ਸਫਲ ਨਹੀਂ ਹੋਣ ਦਿੱਤਾ, ਨਾ ਹੋਣ ਦੇਣਗੇ। ਜਿੱਥੋਂ ਤੱਕ ਮੋਦੀ ਦਾ ਇਹ ਹੈ ਕਿ ਮੈਂ ਉਦੋਂ ਗੱਡੀਆਂ ਚਲਾਉਣੀਆਂ ਨੇ ਜਦੋਂ ਪੈਸੇਂਜਰ ਟ੍ਰੇਨਾਂ ਵੀ ਚੱਲਣਗੀਆਂ। ਸਾਡਾ ਮਤ ਇਹ ਹੈ ਵੀ ਜਦੋਂ ਮਾਲ ਗੱਡੀਆਂ ਵਿੱਚ ਆਉਣਾ ਵਾ ਕੋਲਾ, ਮਾਲ ਗੱਡੀਆਂ ਵਿੱਚ ਹੀ ਜਿਹੜਾ ਉਹ ਅਨਾਜ ਆਉਣਾ ਵਾ, ਖਾਦ ਆਉਣੀ ਹੈ, ਪੈਸੇਂਜਰ ਗੱਡੀਆਂ ਦਾ ਬਹਾਨਾ ਬਣਾ ਰਿਹਾ। ਅੱਜ ਉਹ ਕਹਿ ਰਿਹਾ ਵੀ ਟਰੈਕ ਖਾਲੀ ਨਹੀਂ ਹੈ। ਕਿਸਾਨ ਜਥੇਬੰਦੀਆਂ ਨੇ ਕਿਸਾਨੀ ਹਿੱਤਾਂ ਨੂੰ ਧਿਆਨ 'ਚ ਰੱਖ ਕੇ ਅਸੀਂ ਰੇਲਵੇ ਲਾਈਨਾਂ 'ਤੇ ਬੈਠੇ ਸੀ, ਅਸੀਂ ਸਟੇਸ਼ਨਾਂ 'ਤੇ ਆ ਗਏ। ਸਟੇਸ਼ਨਾਂ ਤੋਂ ਅੱਗੇ ਅਸੀਂ ਇਹ ਗੱਲ ਕਹਿ ਦਿੱਤੀ ਹੈ ਕਿ ਮੋਦੀ ਸਰਕਾਰ ਨੂੰ ਬਹਾਨਾ ਨਾ ਮਿਲੇ। ਅਸੀਂ ਕਹਿ ਦਿੱਤਾ ਕੱਲ੍ਹ ਦਾ ਮੀਟਿੰਗ ਕਰਕੇ ਅਸੀਂ ਸਟੇਸ਼ਨ ਛੱਡ ਕੇ ਜਿਹੜਾ ਪਾਰਕਾਂ 'ਚ ਬੈਠ ਜਾਵਾਂਗੇ। ਔਰ ਹੁਣ ਮੋਦੀ ਨੂੰ ਗੱਡੀਆਂ ਚਲਾਉਣੀਆਂ ਚਾਹੀਦੀਆਂ, ਪਰ ਮੋਦੀ ਨੇ ਇਹ ਜਿਹੜਾ ਜਿੱਦ ਫੜੀ ਹੈ ਕਿ ਜਿੰਨੀ ਦੇਰ ਤੱਕ ਸਾਰੇ ਰਸਤੇ ਨਹੀਂ ਖੁੱਲ੍ਹਦੇ, ਉਨੀ ਦੇਰ ਤੱਕ ਮੈਂ ਗੱਡੀਆਂ ਨਹੀਂ ਚਲਾਉਣੀਆਂ। ਇਸ ਤੋਂ ਸਾਬਤ ਹੁੰਦਾ ਕਿ ਨਰਿੰਦਰ ਮੋਦੀ ਨੂੰ ਕਿਸਾਨਾਂ ਦੇ ਹਿੱਤਾਂ ਨਾਲ ਕੋਈ ਸਰੋਕਾਰ ਨਹੀਂ ਹੈ, ਪੰਜਾਬ ਦੇ ਆਰਥਿਕਤਾ ਨਾਲ ਕੋਈ ਸਰੋਕਾਰ ਨਹੀਂ ਹੈ। ਉਹਨੂੰ ਇੱਕੋ ਹੀ ਸਰੋਕਾਰ ਹੈ ਕਿ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਵਾਲੇ ਜਿਹੜੇ ਕਾਰਪੋਰੇਟ ਘਰਾਣੇ ਨੇ, ਉਹਨਾਂ ਦੇ ਪੱਖ ਦੇ ਵਿੱਚ ਜਿੱਦ ਕਰਕੇ ਖੜ੍ਹਾ ਵਾ ਔਰ ਉਹ ਪੰਜਾਬ ਨੂੰ ਸਭ ਕੁਝ ਸਿਖਾਉਣਾ ਚਾਹੁੰਦਾ ਵਾ ਕਿ ਇਹ ਜਿਹੜਾ ਜੰਮੂ ਕਸ਼ਮੀਰ ਵਾਂਗ ਤੁਹਾਨੂੰ ਵੀ ਜਿਹੜਾ ਨਾ ਇਸ ਤਰ੍ਹਾਂ ਕਰਕੇ ਰੱਖਣਾ। ਸੋ ਇਸ ਕਰਕੇ ਸਾਡਾ ਸੰਘਰਸ਼ ਜਾਰੀ ਰਹੇਗਾ। ਮੋਦੀ ਦੇ ਫਾਸ਼ੀ ਕਦਮਾਂ ਨੂੰ ਆਪਾਂ ਡ- ਡੱਕ ਕੇ ਰੱਖਾਂਗੇ ਔਰ ਪਿੱਛੇ ਮੋੜ ਕੇ ਰੱਖਾਂਗੇ ਔਰ ਕਿਸਾਨਾਂ ਦੀ ਜ਼ਮੀਨ ਵਾਲੇ ਖੋ- ਜ਼ਮੀਨ ਖੋਹਣ ਵਾਲੇ ਕਾਨੂੰਨ ਹਰ ਹਾਲਤ 'ਚ ਰੱਦ ਰੱਦ ਕਰਾਵਾਂਗੇ। ਕਿਸੇ ਵੀ ਹਾਲਤ ਵਿੱਚ ਕਾਰਪੋਰੇਟ ਘਰਾਣਿਆਂ ਨੂੰ, ਨਿੱਜੀ ਕੰਪਨੀਆਂ ਨੂੰ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਦੀ ਆਗਿਆ ਨਹੀਂ ਦਿੱਤੀ ਜਾਏਗੀ। ਉਹਦੇ ਵਾਸਤੇ ਮੋਦੀ ਜੋ ਮਰਜ਼ੀ ਕਰ ਲਵੇ। ਇਹ ਅਸੀਂ ਪੰਜਾਬ ਦੀ ਉਹਨੇ ਘੇਰਾਬੰਦੀ ਕੀਤੀ ਹੈ। ਅਸੀਂ ਐਲਾਨ ਕਰ ਦਿੱਤਾ ਅੱਜ ਹੀ ਕਿ ਦੇਸ਼ ਦੀਆਂ ਚਾਰ ਸੌ ਤੋਂ ਵੱਧ ਕਿਸਾਨ ਜਥੇਬੰਦੀਆਂ ਅਸੀਂ ਛੱਬੀ ਸਤਾਈ ਨਵੰਬਰ ਨੂੰ ਦਿੱਲੀ ਘੇਰਾਂਗੇ। ਪੰਜਾਬ ਦੀ ਘੇਰਾਬੰਦੀ ਖਤਮ ਕਰਕੇ ਦਿੱਲੀ ਨੂੰ ਘੇਰਾਂਗੇ ਔਰ ਮਜਬੂਰ ਕਰਦੇ ਹਾਂ ਕਿ ਅਸੀਂ ਹਰ ਹਾਲਤ ਵਿੱਚ ਇਹ ਕਾਨੂੰਨ ਰੱਦ ਕਰਾਈਏ।
ਮੈਂ ਪਰਮਿੰਦਰ ਸਿੰਘ, ਸਰਪ੍ਰਸਤ ਸੇਵਾ ਐਂਡ ਸਿੱਖਿਆ ਸੁਸਾਇਟੀ ਗੁਰਦਾਸਪੁਰ ਅਤੇ ਚੀਫ ਆਰਗੇਨਾਈਜ਼ਰ ਐਸਸੀਬੀਸੀ ਅਧਿਆਪਕ ਯੂਨੀਅਨ ਪੰਜਾਬ, ਅੱਜ ਸਾਥੀਆਂ ਸਮੇਤ ਭਾਰਤ ਬੰਦ ਦੇ ਸੱਦੇ ਤੇ ਅੱਜ ਗੁਰਦਾਸਪੁਰ ਆਪਾਂ ਸ਼ਾਮਲ ਹੋਏ ਆ, ਕਿਉਂਕਿ ਇਹ ਇੱਕ ਸਾਂਝੀ ਲੜਾਈ ਆ ਤੇ ਜੋ ਮੋਦੀ ਨੇ ਕਾਰਾ ਕੀਤਾ ਜਾਂ ਮੋਦੀ ਸਰਕਾਰ ਨੇ ਕੀਤਾ, ਉਹ ਕੋਈ ਨਵੀਂ ਗੱਲ ਨਹੀਂ ਕੀਤੀ। ਸਾਡੀਆਂ ਸਰਕਾਰਾਂ ਬੜੇ ਲੰਬੇ ਸਮੇਂ ਤੋਂ ਸਰਮਾਏਦਾਰੀ ਦੇ ਹੱਥਾਂ 'ਚ ਖੇਡਦੀਆਂ ਆ ਰਹੀਆਂ ਨੇ। ਸਰਕਾਰ ਕੋਈ ਵੀ ਆ ਜੇ, ਸਰਮਾਇਆਦਾਰੀ ਵੱਧਦੀ ਫੁੱਲਦੀ ਆ। ਉਸੇ ਪਰੰਪਰਾ ਨੂੰ ਮੋਦੀ ਸਰਕਾਰ ਨੇ ਜੋ ਅੱਜ ਵੱਡੇ ਪੱਧਰ ਤੇ ਐਗਰੀਕਲਚਰ ਸਿਸਟਮ, ਖੇਤੀ ਸਿਸਟਮ ਨੂੰ ਫੇਲ ਕਰਕੇ ਤੇ ਇਹ ਸਰਮਾਏਦਾਰ ਦੇ ਹੱਥਾਂ 'ਚ ਦੇਣ ਦੀ ਜਿਹੜੀ ਆ ਉਹ ਕਾਨੂੰਨ ਪਾਸ ਕੀਤੇ ਨੇ, ਉਹਦੇ ਖਿਲਾਫ ਅੱਜ ਸਮੁੱਚੇ ਤੌਰ ਤੇ ਅੱਜ ਪੰਜਾਬ ਦੇ ਲੋਕਾਂ ਦੇ ਨਾਲ ਅੱਜ ਸਮੁੱਚਾ ਭਾਰਤ ਵੀ ਆਣ ਖੜਾ ਹੋਇਆ ਤੇ ਉਹ ਓਨਾ ਚਿਰ ਤੱਕ ਜਾਰੀ ਰਹੇਗਾ ਜਿੰਨਾ ਚਿਰ ਤੱਕ ਮੋਦੀ ਸਰਕਾਰ ਇਹ ਖੇਤੀ ਵਾਲੇ ਆਰਡੀਨੈਂਸ ਵਾਪਸ ਨਹੀਂ ਲੈਂਦੀ। ਤੇ ਸਾਡੀ ਜਿਹੜੀ ਜਥੇਬੰਦੀ ਆ ਸੇਵਾ ਸੇਵਾ ਐਂਡ ਸਿੱਖਿਆ ਸੁਸਾਇਟੀ ਗੁਰਦਾਸਪੁਰ ਤੇ ਐਸਸੀਬੀਸੀ ਅਧਿਆਪਕ ਯੂਨੀਅਨ ਪੰਜਾਬ, ਓਨਾ ਚਿਰ ਤੱਕ ਹਰ ਪੱਧਰ ਤੇ ਐਕਸ਼ਨ ਦੇ ਵਿੱਚ ਸ਼ਾਮਲ ਹੋਏਗੀ, ਵੱਧ ਚੜ੍ਹ ਕੇ ਹਿੱਸਾ ਲਏਗੀ। ਇਹਨਾਂ ਸ਼ਬਦਾਂ ਨਾਲ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਾਂ ਜਿਹੜਾ ਜਥੇਬੰਦੀ ਦਾ ਛਕਾਇਆ ਸਰਕਾਰ ਨੇ, ਅਸੀਂ ਤੁਹਾਡੇ ਬਰਖਲਾਫ ਨਾਲ ਕਿਤੇ ਕਰਾ ਦਈਏ।
ਮੈਂ ਹਰਦੇਵ ਸਿੰਘ, ਬਲਾਕ ਪ੍ਰਧਾਨ ਧਾਰੀਵਾਲ।
ਸਾਡਾ ਇੱਕ ਹੌਲਦਾਰ ਹੀ ਫੌਜੀ।
ਹਰਦੇਵ ਸਿੰਘ ਮਾਲੀਸਰਾਂ, ਬਲਾਕ ਪ੍ਰਧਾਨ ਧਾਰੀਵਾਲ ਕਿਸਾਨ ਯੂਨੀਅਨ ਆਗੂ। ਹਾਂਜੀ, ਜੋ ਅੱਜ ਮੇਰੇ ਵੀਰੋ ਇਹ ਪੰਜ ਤਰੀਕ ਦਾ ਭਾਰਤ ਮੁਕੰਮਲ ਬੰਦ ਦਾ ਜੋ ਸੱਦਾ ਮਿਲਿਆ, ਇਹਨੂੰ ਸਫਲ ਬਣਾਉਣ ਵਾਸਤੇ ਅੱਜ ਪੰਜਾਬ ਦੇ ਵਿੱਚ ਸਾਰੀਆਂ ਕਿਸਾਨ ਜਥੇਬੰਦੀਆਂ ਵੱਲੋਂ ਇੱਕ ਮੰਚ ਤੇ ਇਕੱਠੇ ਹੋ ਕੇ ਇਹ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਜੋ ਮੋਦੀ ਸਰਕਾਰ ਵੱਲੋਂ ਇਹ ਖੇਤੀ ਆਰਡੀਨੈਂਸ ਲੈ ਕੇ ਮਜ਼ਦੂਰ, ਦੁਕਾਨ ਵਰਗ ਜਿਹਦੇ ਨਾਲ ਸਾਰਿਆਂ ਨੂੰ ਪ੍ਰਭਾਵਿਤ ਕੀਤਾ ਜਾ ਰਿਹਾ, ਉਹਦੇ ਵਿਰੋਧ ਦੇ ਵਿੱਚ ਅੱਜ ਸਾਰੇ ਭਾਰਤ ਦੇ ਵਿੱਚ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਨੇ, ਭਾਰਤ ਨੂੰ ਮੁਕੰਮਲ ਤੌਰ ਤੇ ਜਿਹੜਾ ਬੰਦ ਕੀਤਾ ਜਾ ਰਿਹਾ, ਜਿਸ ਦੇ ਬੰਦ ਕਰਨ ਦੇ ਨਾਲ ਜਿਹੜੀ ਇਹ ਸਾਰੀ ਸਾਡੇ ਭਾਰਤ ਦੀ ਆਵਾਜ਼ ਜਿਹੜੀ ਆ ਸੈਂਟਰ ਸਰਕਾਰ ਦੇ ਕੋਲ ਜਿਹੜੀ ਆ ਪਹੁੰਚੇਗੀ। ਔਰ ਸਾਨੂੰ ਇਹ ਯਕੀਨ ਹੈ ਕਿ ਇੱਕ ਦਿਨ ਜਿਹੜੇ ਆ ਇਹ ਕਾਲੇ ਕਾਨੂੰਨ ਜ਼ਰੂਰ ਜਿਹੜੇ ਆ ਰੱਦ ਹੋਣਗੇ। ਸੋ ਸਾਡੀ ਸਾਰੀਆਂ ਜਥੇਬੰਦੀਆਂ ਦੀ ਮੰਗ ਵਾ ਕਿ ਇਸੇ ਤਰ੍ਹਾਂ ਜਿੰਨਾ ਚਿਰ ਇਹ ਕਾਨੂੰਨ ਜਿਹੜੇ ਰੱਦ ਨਹੀਂ ਹੋਣਗੇ, ਸਾਡੇ ਸੰਘਰਸ਼ ਜਿਹੜੇ ਜਾਰੀ ਰਹਿਣਗੇ। ਧੰਨਵਾਦ।